ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਅੱਜ arvind kejriwal ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਕੇਜਰੀਵਾਲ ਸਾਹਿਬ ਦੇ ਮੁਲਾਕਾਤ ਬਾਰੇ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ, ਤੁਹਾਨੂੰ ਦੱਸਦੇ ਹਾਂ। ਕੇਜਰੀਵਾਲ ਇੱਕ ਸੋਚ ਦਾ ਨਾਂ ਹੈ, ਬੰਦੇ ਨੂੰ ਤਾਂ ਅਰੈਸਟ ਕੀਤਾ ਜਾ ਸਕਦਾ ਹੈ, ਪਰ ਉਸ ਦੀ ਸੋਚ ਨੂੰ ਕਿਵੇਂ ਤੁਸੀਂ ਅਰੈਸਟ ਕਰੋਗੇ? ਕੇਜਰੀਵਾਲ ਕੱਟੜ ਇਮਾਨਦਾਰ ਨੇ। ਜਦ ਪੱਤਰਕਾਰਾਂ ਨੇ ਉਹਨਾਂ ਤੋਂ ਪੁੱਛਿਆ ਕਿ ਕੇਜਰੀਵਾਲ ਸਾਹਿਬ ਦੀ ਸਿਹਤ ਕਿੱਦਾਂ ਦੀ ਹੈਗੀ, ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਮੇਰੀ ਕੇਜਰੀਵਾਲ ਨਾਲ ਆਮੋ ਸਾਹਮਣੇ ਗੱਲ ਤਾਂ ਨਹੀਂ ਹੋਈ, ਵਿਚਾਲੇ ਸ਼ੀਸ਼ਾ ਲੱਗਿਆ ਹੋਇਆ ਸੀ, ਅਸੀਂ ਇੱਕ ਦੂਸਰੇ ਨਾਲ ਫੋਨ ਤੇ ਗੱਲ ਕਰ ਰਹੇ ਸੀ, ਪਰ ਸ਼ੀਸ਼ਾ ਇੰਨਾ ਗੰਦਾ ਸੀ ਕਿ ਕੇਜਰੀਵਾਲ ਸਾਹਿਬ ਦੀ ਸ਼ਕਲ ਤੱਕ ਦਿਖਾਈ ਨਹੀਂ ਦਿੱਤੀ। ਵਿਰੋਧੀਆਂ ਨੂੰ ਵਹਿਮ ਸੀ ਕਿ arvind kejriwal ਜੀ ਨੂੰ ਜੇਲ੍ਹ 'ਚ ਭੇਜ ਕੇ ਪਾਰਟੀ ਨੂੰ ਖਤਮ ਕਰ ਦੇਣਗੇ, ਪਰ ਹੁਣ ਦੇਸ਼ 'ਚ ਲੱਖਾਂ ਕਰੋੜਾਂ ਕੇਜਰੀਵਾਲ ਪੈਦਾ ਹੋ ਚੁੱਕੇ ਨੇ ਜੋ ਇੱਕ ਨਵੀਂ ਕਹਾਣੀ ਲਿਖਣਗੇ। ਹਾਂਜੀ, ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, arvind kejriwal ਸਾਹਿਬ ਨੂੰ ਭਗਵੰਤ ਮਾਨ ਸਾਹਿਬ ਨੇ ਅੱਜ ਜੋ ਹੈ ਜੇਲ੍ਹ ਦੇ ਵਿੱਚ ਮੁਲਾਕਾਤ ਕਰਕੇ ਜੋ ਹੈ ਪ੍ਰੈਸ ਕਾਨਫਰੰਸ 'ਚ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਕਿਹਾ, ਤੁਸੀਂ ਬੰਦੇ ਨੂੰ ਤਾਂ ਗ੍ਰਿਫਤਾਰ ਕਰ ਸਕਦੇ ਹੋ, ਪਰ ਉਸਦੀ ਸੋਚ ਨੂੰ ਕਿਵੇਂ ਤੁਸੀਂ ਗ੍ਰਿਫਤਾਰ ਕਰੋਗੇ? ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਕਥਿਤ ਸ਼ਰਾਬ ਮਾਮਲੇ ਦੇ ਵਿੱਚ ਕੇਜਰੀਵਾਲ ਨੂੰ ਜੋ ਹੈ ਜੇ ਨਿਆਇਕ ਹਿਰਾਸਤ ਵਿੱਚ ਭੇਜਿਆ ਗਿਆ ਸੀਗਾ ਜੀ। ਹੁਣ ਉਹਨਾਂ ਦੀ ਜਿਹੜੀ ਨਿਆਇਕ ਹਿਰਾਸਤ ਹੈਗੀ ਤੇਈ ਅਪ੍ਰੈਲ ਤੱਕ ਵੱਧ ਗਈ ਹੈਗੀ, ਤੇ ਅੱਜ ਭਗਵੰਤ ਮਾਨ ਸਾਹਿਬ ਨੇ ਉਹਨਾਂ ਨਾਲ, ਕੇਜਰੀਵਾਲ ਸਾਹਿਬ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ। ਜਦ ਪੱਤਰਕਾਰਾਂ ਨੇ ਪੁੱਛਿਆ ਕਿ ਕੇਜਰੀਵਾਲ ਸਾਹਿਬ ਦੀ ਸਿਹਤ ਕਿੱਦਾਂ ਦੀ ਹੈਗੀ ਹੈ, ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਮੈਂ ਜੋ ਹੈ ਉਹਨਾਂ ਨਾਲ ਆਮੋ ਸਾਹਮਣੇ ਗੱਲ ਨਹੀਂ ਕੀਤੀ, ਪਰ ਫੋਨ ਦੇ ਥਰੂ ਗੱਲ ਕੀਤੀ ਸੀਗੀ ਤੇ ਸ਼ੀਸ਼ਾ ਵਿੱਚ ਲੱਗਿਆ ਹੋਇਆ ਸੀਗਾ, ਪਰ ਸ਼ੀਸ਼ਾ ਇੰਨਾ ਗੰਦਾ ਸੀ ਕਿ ਕੇਜਰੀਵਾਲ ਸਾਹਿਬ ਦੀ ਸ਼ਕਲ ਤੱਕ ਦਿਖਾਈ ਨਹੀਂ ਦਿੰਦੀ ਪਈ ਸੀਗੀ। ਇਹ ਜਿਹੜੀ ਵੱਡੀ ਖਬਰ ਹੈ ਤੁਹਾਡੇ ਕੋਲ ਲੈ ਕੇ ਆਏ ਹਾਂ ਜੀ। ਤੁਹਾਨੂੰ ਦੱਸ ਦਈਏ, ਲਗਾਤਾਰ ਜੋ ਹੈ ਭਗਵੰਤ ਮਾਨ ਸਾਹਿਬ ਪਾਰਟੀ ਵਾਸਤੇ ਕੰਮ ਕਰ ਰਹੇ ਹੈਗੇ ਆ ਜੀ, ਤੇ ਅੱਜ ਸਪੈਸ਼ਲੀ ਉਹਨਾਂ ਨੂੰ ਮੁਲਾਕਾਤ ਕਰਨ ਦਾ ਮੌਕਾ ਮਿਲਿਆ arvind kejriwal ਜੀ ਦੇ ਨਾਲ ਜੇਲ੍ਹ ਦੇ ਵਿੱਚ। ਇਹ ਜਿਹੜੀ ਖਬਰ ਤੁਹਾਡੇ ਕੋਲ ਲੈ ਕੇ ਆਏ ਸੀਗੇ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਓ। ਤੁਹਾਨੂੰ ਦੱਸ ਦਵਾਂਗੇ, ਇਦਾਂ ਦੀ ਖਬਰਾਂ ਰੋਜ਼ ਦਿੰਦੇ ਹੈਗੇ ਜੀ ਅਪ ਟੂ ਡੇਟ, ਤੇ ਨੋਟੀਫਿਕੇਸ਼ਨ ਵੀ ਜ਼ਰੂਰ ਦਵਾ ਦਿਓ ਕਿਉਂਕਿ ਕੋਈ ਖਬਰ ਤੁਹਾਡੇ ਤੋਂ ਮਿਸ ਨਾ ਹੋਏ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਜੋ ਹੈ ਕੇਜਰੀਵਾਲ ਨਾਲ ਮੁਲਾਕਾਤ ਕੀਤੀ ਜੇਲ੍ਹ ਦੇ ਵਿੱਚ, ਤੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਉਹਨਾਂ ਨੇ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਮੈਨੂੰ ਜੋ ਹੈ ਡਾਇਰੈਕਟ ਨਹੀਂ ਮੁਲਾਕਾਤ ਹੋਈ, ਉਹ ਕੋਈ ਹਾਰਡਕੋਰ ਕ੍ਰਿਮੀਨਲ ਹੈਗੇ ਆ ਜੋ ਤੁਸੀਂ ਉਹਨਾਂ ਨੂੰ ਇਦਾਂ ਮੇਰੇ ਨਾਲ ਮੁਲਾਕਾਤ ਕਰਵਾਈ ਹੈਗੀ ਹੈ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਬੰਦੇ ਨੂੰ ਤਾਂ ਅਰੈਸਟ ਕਰ ਸਕਦੇ ਹੋ, ਉਸ ਦੀ ਸੋਚ ਨੂੰ ਕਿਵੇਂ ਅਰੈਸਟ ਕਰੋਗੇ? arvind kejriwal ਜੇਲ੍ਹ ਦੇ ਵਿੱਚ ਵੀ ਜੋ ਹੈ ਕੰਮ ਕਰਦੇ ਰਹਿਣਗੇ। ਤੁਹਾਨੂੰ ਇਹ ਵੀ ਦੱਸ ਦਈਏ, ਥੋੜਾ ਜੇ ਭਾਵੁਕ ਵੀ ਹੋ ਗਏ ਸੀਗੇ ਭਗਵੰਤ ਮਾਨ ਸਾਹਿਬ, ਅੱਖਾਂ 'ਚ ਥੋੜੇ ਹੰਝੂ ਵੀ ਦਿਖ ਰਹੇ ਸੀਗੇ ਜੀ। ਬੰਦਾ ਇਮੋਸ਼ਨਲ ਹੋ ਹੀ ਜਾਂਦਾ ਹੈਗਾ ਕਿਉਂਕਿ ਹੁਣ ਨਿਆਇਕ ਹਿਰਾਸਤ ਵੱਧ ਗਈ ਹੈਗੀ ਹੈ, ਤੇਈ ਅਪ੍ਰੈਲ ਤੱਕ ਜੇਲ੍ਹ 'ਚ ਹੀ ਰਹਿਣਗੇ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਵਿਰੋਧੀਆਂ ਨੂੰ ਵਹਿਮ ਹੈ ਕਿ ਕੇਜਰੀਵਾਲ ਨੂੰ ਜੇਲ੍ਹ 'ਚ ਭੇਜ ਕੇ ਪਾਰਟੀ ਨੂੰ ਖਤਮ ਕਰ ਦੇਣਗੇ, ਪਰ ਹੁਣ ਦੇਸ਼ 'ਚ ਲੱਖਾਂ ਕਰੋੜਾਂ arvind kejriwal ਪੈਦਾ ਹੋ ਚੁੱਕੇ ਨੇ ਜੋ ਇੱਕ ਨਵੀਂ ਕਹਾਣੀ ਲਿਖਣਗੇ। ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ arvind kejriwal ਨਾਲ ਜੇਲ੍ਹ 'ਚ ਮੁਲਾਕਾਤ ਕੀਤੀ ਤੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਵੱਡੀ ਗੱਲ ਕਹੀ।